ਤਸਵੀਰਾਂ ਦੇ ਵਿੱਚ ਤੁਸੀਂ ਗੋਰੀ ਬਜ਼ੁਰਗ ਨੂੰ ਦੇਖ ਰਹੇ ਹੋ, ਜੋ ਕਿ ਇੱਕ ਪੰਜਾਬੀ ਨੂੰ ਧੱਕਾ ਮਾਰ ਰਹੀ ਹੈ। ਹਾਲਾਂਕਿ ਜਦੋਂ ਇਸ ਗੋਰੀ ਬਜ਼ੁਰਗ ਬੇਬੇ ਨੇ ਪੰਜਾਬੀ ਨੂੰ ਧੱਕਾ ਮਾਰਿਆ ਤਾਂ ਆਪ ਮਸਾਂ ਡਿੱਗਦੀ ਡਿੱਗਦੀ ਬਚੀ ਹੈ। ਤੁਸੀਂ 3 ਤੋਂ 4 ਪੰਜਾਬੀ ਜਿਹੜੇ ਹੈਗੇ ਆ ਇਹ ਦੇਖ ਸਕਦੇ ਹੋ ਖੜੇ ਆ, ਤੇ ਉਦੋਂ ਅਚਾਨਕ ਇੱਕ ਗੋਰੀ ਬਜ਼ੁਰਗ ਆਉਂਦੀ ਹੈ, ਪਹਿਲਾਂ ਗੱਲਬਾਤ ਕਰਦੀ ਇਹਨਾਂ ਪੰਜਾਬੀਆਂ ਦੇ ਨਾਲ, ਤੇ ਉਦੋਂ ਬਾਅਦ ਅਚਾਨਕ ਪਤਾ ਨਹੀਂ ਕੀ ਹੋ ਜਾਂਦਾ ਕਿ ਇੱਕੇਦਮ ਮਾੜਾ ਜਿਹਾ ਇਸ ਪੰਜਾਬੀ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਇਹ ਧੱਕਾ ਮਾਰਦੀ ਆ, ਪੁਸ਼ ਕਰਦੀ ਆ, ਪਰ ਆਪਣੀ ਸਿਹਤ ਦਾ ਧਿਆਨ ਨਹੀਂ ਦਿੰਦੀ। ਹਾਲਾਂਕਿ ਬਜ਼ੁਰਗ ਸੀ, ਪੰਜਾਬੀ ਨੂੰ ਤਾਂ ਕੀ ਹੋਣਾ ਸੀ, ਜਿਹੜਾ ਪੰਜਾਬੀ ਨੌਜਵਾਨ ਨੂੰ ਧੱਕਾ ਜਦੋਂ ਇਹਦੇ ਗੋਰੀ ਬਜ਼ੁਰਗ ਨੇ ਮਾਰਿਆ, ਆਪ ਮਸਾਂ ਡਿੱਗਦੀ ਡਿੱਗਦੀ ਬਚੀ ਹੈ। ਤੇ ਉਦੋਂ ਬਾਅਦ ਜਿਹੜਾ ਇਹ ਪੰਜਾਬੀ ਨੌਜਵਾਨ ਸੀ ਇਹ ਉੱਥੋਂ ਘੁੰਮ ਕੇ ਦੂਜੇ ਪਾਸੇ ਖੜ ਜਾਂਦਾ। ਪਰ ਹੈਰਾਨੀ ਵਾਲਾ ਮਾਮਲਾ ਜਿਹੜਾ ਹੈਗਾ, ਤਸਵੀਰਾਂ ਇਹ ਸਾਹਮਣੇ ਆਈਆਂ, ਵੀਡੀਓ ਜਿਹੜੀ ਹੈ ਵਾਇਰਲ ਹੋਈ ਹੈ ਔਰ ਲੋਕ ਅੱਡ ਅੱਡ ਤਰੀਕੇ ਦੇ ਕਿਆਸੇ ਲਾ ਰਹੇ ਆ ਕਿ ਸ਼ਾਇਦ ਇਹ ਜਿਹੜੀ ਗੋਰੀ ਬੇਬੇ ਹੈ, ਗੋਰੀ ਬਜ਼ੁਰਗ ਔਰਤ ਹੈ, ਹੋ ਸਕਦੀ ਹੈ ਕਿ ਕੋਈ ਤਲਖੀ ਖਾ ਗਈ ਹੋਵੇ ਇਹਨਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ, ਇਸ ਕਰਕੇ ਮਤਲਬ ਉਹਨੇ ਧੱਕਾ ਮਾਰਿਆ। ਜਾਂ ਕਈ ਲੋਕ ਇਹ ਵੀ ਟਿੱਪਣੀਆਂ ਕਰ ਰਹੇ ਆ ਕਿ ਇਹ ਕਹਿ ਰਹੀ ਹੈ ਕਿ ਤੁਸੀਂ ਸਾਡਾ ਦੇਸ਼ ਛੱਡ ਕੇ ਚਲੇ ਜਾਓ। ਇਹ ਬਰੈਂਪਟਨ ਦੀਆਂ ਤਸਵੀਰਾਂ ਹੈ, ਬਰੈਂਪਟਨ ਤੋਂ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਪਰ ਤੁਸੀਂ ਜੇ ਇਹਦਾ ਦੂਸਰਾ ਐਂਗਲ ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹ ਰਹੇ ਹਾਂ, ਹਾਲਾਂਕਿ ਗੱਲ ਕੀ ਹੋਈ ਹੈ, ਮਾਮਲਾ ਕੀ ਸੀ ਇਹਦਾ ਪਤਾ ਨਹੀਂ ਲੱਗਿਆ, ਪਰ ਇਹਨੂੰ ਜੇ ਦੂਸਰੇ ਐਂਗਲ ਨਾਲ ਆਪਾਂ ਦੇਖੀਏ ਤਾਂ ਤੁਸੀਂ ਬਿਲਕੁਲ ਤਸਵੀਰਾਂ ਦੇ ਵਿੱਚ ਦੇਖੋ, ਜਦੋਂ ਇਹ ਗੋਰੀ ਬਜ਼ੁਰਗ ਚਾਰ ਪੰਜਾਬੀਆਂ ਦੇ ਨਾਲ ਕੋਈ ਗੱਲਬਾਤ ਕਰ ਰਹੀ ਹੈ, ਬਹਿਸ ਕਰ ਰਹੀ ਹੈ, ਤੇ ਪੰਜਾਬੀਆਂ ਦੇ ਅੱਗੋਂ ਜਿਹੜਾ ਸੁਭਾਅ ਹੈਗਾ, ਜਿਹੜਾ ਉਹਨਾਂ ਦੀ ਚਿਹਰੇ ਦੀ ਮੁਸਕਾਨ ਹੈ, ਉਹ ਬਿਲਕੁਲ ਨਾਰਮਲ ਜਿਹੀ ਹੈ, ਜਿਵੇਂ ਆਪਾਂ ਮਜ਼ਾਕ ਦੇ ਵਿੱਚ ਕਿਸੇ ਦੇ ਨਾਲ ਕੋਈ ਗੱਲਬਾਤ ਕਰ ਰਹੇ ਹੋਈਏ। ਹੋ ਸਕਦਾ ਹੈ ਕਿ ਇਹ ਜਿਹੜੀ ਬਜ਼ੁਰਗ ਹੈ ਮੈਂਟਲੀ ਤੌਰ ਤੇ ਠੀਕ ਨਾ ਹੋਵੇ, ਉਹ ਆਪਣੀ ਕਿਸੇ ਹੋਰ ਗੱਲ ਨੂੰ ਪੰਜਾਬੀਆਂ ਦੇ ਸਾਹਮਣੇ ਰੱਖ ਰਹੀ ਹੋਵੇ, ਆਪਣੇ ਦਰਦ ਨੂੰ ਰੱਖ ਰਹੀ ਹੋਵੇ, ਤਾਂ ਇਹ ਇੱਕ ਉਹਨੇ ਦੱਸਿਆ ਵੀ ਹੋਵੇ ਵੀ ਕਿਸੇ ਨੇ ਸ਼ਾਇਦ ਮੈਨੂੰ ਐਂ ਧੱਕਾ ਮਾਰਿਆ। ਇਹ ਵੀ ਗੱਲ ਇੱਥੇ ਹੋ ਸਕਦੀ ਹੈ। ਜ਼ਰੂਰੀ ਨਹੀਂਗਾ ਕਿ ਇਹ ਜਿਹੜੀ ਗੋਰੀ ਹੈਗੀ ਉਹ ਪੰਜਾਬੀਆਂ ਨੂੰ ਹੀ ਧੱਕੇ ਮਾਰ ਰਹੀ ਹੋਵੇ, ਹੋ ਸਕਦੀ ਉਹ ਆਪਣੀ ਕੋਈ ਗੱਲ ਸਮਝਾ ਰਹੀ ਹੋਵੇ ਕਿ ਮੇਰੇ ਨਾਲ ਕਿਸੇ ਨੇ ਐਂ ਕੀਤਾ, ਮੈਨੂੰ ਐਂ ਧੱਕਾ ਮਾਰਿਆ। ਕਿਉਂਕਿ ਜਿਹੜੇ ਇਹ ਚਾਰ ਪੰਜਾਬੀ ਖੜੇ ਆ, ਤੁਸੀਂ ਦੇਖੋ ਇਹਨਾਂ ਦੇ ਚਿਹਰਿਆਂ ਦੇ ਹਾਵ ਭਾਵ ਦੇਖੋ। ਜਦੋਂ ਕੋਈ ਗੋਰਾ ਲੜਦਾ, ਆਪਾਂ ਥੋੜਾ ਜਿਹਾ ਗੁੱਸੇ ਦੇ ਮੂਡ ਦੇ ਵਿੱਚ ਹੁੰਨੇ ਆ, ਆਪਣੇ ਚਿਹਰਿਆਂ ਦੇ ਉੱਤੇ ਖੁਸ਼ੀ ਕਦੇ ਨਹੀਂ ਹੁੰਦੀਗੀ, ਪਰ ਇੱਥੇ ਚਾਰੇ ਪੰਜਾਬੀ ਜਿਹੜੇ ਹੈਗੇ ਆ, ਨੌਜਵਾਨ ਖੜੇ ਆ, ਇਹ ਮੁਸਕਰਾ ਰਹੇ ਆ, ਉਹਨਾਂ ਦੀ ਗੱਲਬਾਤ ਸੁਣ ਰਹੇ ਆ, ਤੇ ਉਦੋਂ ਬਾਅਦ ਵੀ ਧੱਕਾ ਮਾਰਨ ਤੋਂ ਬਾਅਦ ਵੀ ਉਹਨਾਂ ਨੇ ਕੋਈ ਉਹੋ ਜਿਹਾ ਰਿਐਕਟ ਨਹੀਂ ਕੀਤਾ। ਇਦੋਂ ਬਾਅਦ ਫਿਰ ਇਹ ਗੋਰੀ ਬਜ਼ੁਰਗ ਹੈ, ਇੱਕ ਜਿਹੜਾ ਬੱਸ ਸਟਾਪ ਹੁੰਦਾ ਉੱਥੇ ਬੈਠ ਜਾਂਦੀ ਹੈ, ਤੇ ਫਿਰ ਇੱਕ ਹੋਰ ਬੰਦਾ ਜਿਹੜਾ ਹੈਗਾ ਉਹ ਆ ਕੇ ਇਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੋ ਇਹ ਉੱਥੇ ਵੀ ਕਿਸੇ ਆਪਾਂ ਇਸ ਤਰੀਕੇ ਦਾ ਕਹਿ ਸਕਦੇ ਹਾਂ ਕਿ ਕੋਈ ਗੁੱਸੇ ਵਾਲਾ ਮਾਹੌਲ ਉੱਥੇ ਵੀ ਨਹੀਂ ਬਣਿਆ। ਸੋ ਹਜੇ ਤੱਕ ਪੂਰਾ ਅਸਲ ਮਾਮਲਾ ਕੀ ਹੈ ਉਸ ਦਾ ਤਾਂ ਪਤਾ ਨਹੀਂ ਲੱਗਿਆ, ਪਰ ਇਹ ਜੋ ਤਸਵੀਰਾਂ ਸਾਹਮਣੇ ਆਈਆਂ, ਹੋ ਸਕਦਾ ਹੈ ਕਿ ਮੈਂਟਲੀ ਤੌਰ ਤੇ ਇਹ ਬਜ਼ੁਰਗ ਜਿਹੜੀ ਆ ਉਹ ਠੀਕ ਨਾ ਹੋਵੇ, ਜਾਂ ਫਿਰ ਆਪਣਾ ਕੋਈ ਦੁਖਾਂਤ, ਆਪਣਾ ਕੋਈ ਦੁੱਖ ਇਹਨਾਂ ਨੂੰ ਵਿਚਾਰਿਆਂ ਪੰਜਾਬੀਆਂ ਨੂੰ, ਨੌਜਵਾਨਾਂ ਨੂੰ ਦੱਸ ਰਹੀ ਹੋਵੇ ਕਿ ਮੇਰੇ ਨਾਲ ਆਹ ਗੱਲ ਜਿਹੜੀ ਹੈ ਉਹ ਹੋਈ ਹੈ, ਜਾਂ ਫਿਰ ਮਾਮਲਾ ਹੁਣ ਕੀ ਹੈ ਇਹ ਤਾਂ ਇਹ ਚਾਰੇ ਜਣੇ ਆ ਇਹ ਹੀ ਦੱਸ ਸਕਦੇ ਆ। ਪਰ ਫਿਲਹਾਲ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਔਰ ਅੱਡ-ਅੱਡ ਤਰੀਕੇ ਦੇ ਕਮੈਂਟ ਇਸ ਵੀਡੀਓ ਦੇ ਥੱਲੇ ਸੋਸ਼ਲ ਮੀਡੀਆ ਤੇ ਜਦੋਂ ਇਹ ਇੰਸਟਾਗ੍ਰਾਮ ਤੇ ਵਾਇਰਲ ਹੋਈ ਹੈ, ਅੱਡ-ਅੱਡ ਤਰੀਕੇ ਦੇ ਕਮੈਂਟ ਜਿਹੜੇ ਕੀਤੇ ਜਾ ਰਹੇ ਆ। ਕੋਈ ਕਹਿ ਰਿਹਾ ਕਿ ਪੰਜਾਬੀਆਂ ਨੂੰ ਦੇਖੋ ਇਹ ਗੋਰੀ ਧੱਕੇ ਮਾਰ ਰਹੀ ਹੈ ਕਿ ਤੁਸੀਂ ਸਾਡਾ ਦੇਸ਼ ਛੱਡ ਦਿਓ, ਪਰ ਅਜਿਹੀ ਕੋਈ ਵੀ ਗੱਲ ਹਜੇ ਤੱਕ ਸਾਹਮਣੇ ਜਿਹੜੀ ਆ ਉਹ ਨਹੀਂ ਆਈ ਹੈ। ਮਾਮਲਾ ਕੁਝ ਵੀ ਹੋ ਸਕਦਾ ਹੈ, ਉਹ ਇੱਕ ਅੱਡ ਮਸਲਾ ਹੈਗਾ, ਪਰ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ, ਫਿਲਹਾਲ ਹਜੇ ਤੱਕ ਉਸ ਤਰੀਕੇ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਇਹ ਚਾਰੇ ਜਾਣਿਆਂ ਦੇ ਪੰਜੇ ਜਾਣੇ ਜਿੰਨੇ ਵੀ ਇੱਥੇ ਖੜੇ ਆ, ਇਹਨਾਂ ਸਾਰਿਆਂ ਦੇ ਚਿਹਰੇ ਦੱਸ ਰਹੇ ਆ ਕਿ ਹੋ ਸਕਦਾ ਗੱਲਬਾਤ ਕੋਈ ਹਾਸੀ ਮਜ਼ਾਕ ਵਾਲੀ ਇਹ ਵਿਚਾਰੀ ਬਜ਼ੁਰਗ ਜਿਹੜੀ ਆ ਉਹ ਇਹਨਾਂ ਪੰਜਾਬੀਆਂ ਦੇ ਨਾਲ, ਨੌਜਵਾਨਾਂ ਦੇ ਨਾਲ ਕਰ ਰਹੀ ਹੋਵੇ।